ਅੰਮ੍ਰਿਤਸਰ ਦੇ ਇਲਾਕਾ ਸ਼ਿਵਾਲਾ ਬਾਗ ਪਾਈਆਂ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਸਬਜ਼ੀ ਮੰਡੀ ਵਾਲਿਆਂ ਵੱਲੋਂ ਲੰਗਰ ਅਤੇ ਫਰੂਟ ਲੰਗਰ ਦਾ ਵਿਸ਼ਾਲ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਸੁਨੀਲ ਦਿੱਤੀ ਜੀ ਨੇ ਲੰਗਰ ਦੀ ਸੇਵਾ ਨਿਭਾਈ ਅਤੇ ਸਮੂਹ ਦੇਸ਼ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਵਧਾਈਆਂ ਦਿੱਤੀਆਂ ਅਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਮਹਾ ਸ਼ਿਵਰਾਤਰੀ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਇਹਨਾਂ ਦੇ ਨਾਲ ਸਬਜੀ ਮੰਡੀ ਦੇ ਮੋਨੂ ਜੀ ਵੱਲੋਂ ਸਮੂਹ ਦੇਸ਼ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਦਿੱਤੀ ਗਈ ਅਤੇ ਮਹਾ ਸ਼ਿਵਰਾਤਰੀ ਦੇ ਬਾਰੇ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਦੂ ਰਾਜਪੁੱਤ ਦੀ ਖਾਸ ਰਿਪੋਰਟ। ਅੱਜ ਸ਼ਵਾਲੇ ਭਾਈਆਂ ਵਿਕੇ ਅਸੀਂ ਬੈਨੂ ਨਤਮਸਤਕ ਹੋਏ ਆਂ ਸ਼ਿਵਦੀ ਮਹਾਰਾਜ ਦੀ ਚਰਨਾਂ 'ਚ ਅਰਦਾਸ ਬੇਨਤੀਆਂ ਕੀਤੀ ਕਿ ਸਰਬੱਤ ਦਾ ਭਲਾ ਹੋਵੇ। ਅੱਜ ਸ਼ਿਵਰਾਤਰੀ ਦਾ ਮਹਾ ਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਆ ਅੰਮ੍ਰਿਤਸਰ ਦੇ ਵਿੱਚ ਬਹੁਤ ਧੂਮ ਧਾਮ ਨਾਲ ਬਣਾਇਆ ਜਾ ਰਿਹਾ ਔਰ ਇਸ ਤਿਉਹਾਰ ਦੇ ਵਿੱਚ ਅੱਜ ਸਭ ਤੋਂ ਵੱਡਾ ਯੋਗਦਾਨ ਜਿਹੜਾ ਲੰਗਰਾਂ ਦੇ ਵਿੱਚ ਸਾਰੇ ਸ਼ਹਿਰ ਚ ਪੈ ਰਿਹਾ ਸਬਜੀ ਮੰਡੀ ਵੱਲਾ ਵੱਲੋਂ ਜੋ ਕਿ ਹਰ ਘਰ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ ਕਿਉਂਕਿ ਸਬਜੀ ਦੀ ਸਪਲਾਈ ਇਹਨਾਂ ਦੀ ਬਹੁਤ ਵੱਡੀ ਹੈ ਪਰ ਅੱਜ ਵੱਡਾ ਲੰਗਰ ਤੁਸੀਂ ਦੇਖੋਗੇ ਮੇਰਾ ਖਿਆਲ ਕੋਈ ਚੀਜ਼ ਦੀ ਕਮੀ ਇੱਥੇ ਨਹੀਂ ਹੈਗੀ ਹਰ ਤਰ੍ਹਾਂ ਦਾ ਲੰਗਰ ਇਹਨਾਂ ਨੇ ਪ੍ਰਬੰਧ ਕੀਤਾ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਇਹਨਾਂ ਦਾ ਧੰਨਵਾਦ ਵੀ ਕਰਦਾ ਸਮੁੱਚੀ ਟੀਮ ਦਾ ਜਿਹੜਾ ਇਹਨਾਂ ਨੇ ਅੱਜ ਇਸ ਸ਼ੁਭ ਮੌਕੇ ਤੇ ਇਹ ਵੱਡਾ ਕਾਰਜ ਕੀਤਾ ਤੇ ਅੰਮ੍ਰਿਤਸਰ ਦਾ ਪਵਿੱਤਰ ਸ਼ਹਿਰ ਜਿਹੜਾ ਤਿਉਹਾਰਾਂ ਦਾ ਸ਼ਹਿਰ ਹੈ ਔਰ ਸੈਕੂਲਰ ਔਰ ਧਰਮ ਦਾ ਪੱਖ ਹੋ ਕੇ ਸਾਰੇ ਬੰਦੇ ਜਦੋਂ ਵੀ ਕੋਈ ਕਾਰ ਆਉਂਦਾ ਬਣਾਉਂਦੇ ਨੇ ਤੁਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵੇਖਿਆ ਸੀ ਕਿੰਨੇ ਵੱਡੇ ਲੰਗਰ ਸਾਰੀਆਂ ਝੜਕਾਂ ਤੇ ਸਾਰੇ ਲੋਕ ਲਾਉਂਦੇ ਨੇ ਔਰ ਜੇ ਅੱਜ ਇਹਦੇ ਅੱਜ ਵੀ ਸਾਰੇ ਸੇਵਾ ਕਰ ਰਹੇ ਤੁਸੀਂ ਵੇਖੋ ਸਾਡੇ ਭਰਾ ਔਰ ਇਹੀ ਚੀਜ਼ ਸਾਨੂੰ ਸਿਖਾਉਂਦੀ ਆ ਇਹੀ ਚੀਜ਼ ਸਾਡਾ ਦੇਸ਼ ਮੰਗਦਾ ਇਹੀ ਚੀਜ਼ ਸਾਡਾ ਅੰਮ੍ਰਿਤਸਰ ਮੰਗਦਾ ਔਰ ਸ੍ਰੀ ਦੇਸ਼ ਵੀ ਸਾਡਾ ਆ ਨੂੰ ਬਹੁਤ ਬਹੁਤ ਦਿਲੋਂ ਦਿਲੋਂ ਮੁਬਾਰਕਾਂ ਪ੍ਰਮਾਤਮਾ ਸਭ ਮੇਰੇ ਪਰਿਵਾਰਾਂ ਨੂੰ ਖੜ੍ਹਦੀਆਂ ਕਲਾ 'ਚ ਰੱਖੇ ਤੇ ਸਭ ਦੀਆਂ ਮੁਸ਼ਕਲਾਂ ਦੂਰ ਕਰੇ જય ਸ਼ੰਕਰ ਗੋਲੇ ਕੋ ਸ਼ੰਕਰ ਭਗਵਾਨ ਕੀ ਮੇਰਾ ਜੀ ਮੋਨੋ 46 ਨੰਬਰ ਸਮਝੋ ਉਪਲਕਸ਼ਤ ਸਬਜੀ ਵੱਲਾ ਮੰਡੀ ਵੱਲੋਂ ਕਾਲੇ ਜੰਮਾ ਜੀ ਦੀ ਅਧਿਖਸ਼ਤਾ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ ਹੈ ਸਭ ਨੂੰ ਸ਼੍ਰੀ ਸ਼ਰਧਾ ਰਤਰੀਆਂ ਲੱਖ ਲੱਖ ਵਧਾਈਆਂ ਸਮੂਹ ਸੱਜੀ ਬੱਲਾ ਮੰਡੀ ਵੱਲੋਂ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਕੋ ਤੁਸੀਂ ਸਾਰੇ ਸੰਗਤ ਇੱਥੇ ਆ ਗਏ ਉਮੂਮਾ ਆ ਕੇ ਬਾਬਾ ਜੀ ਦੇ ਦਰਸ਼ਨ ਕਰਨ ਆਈ ਹੈ 35 ਤੋਂ 40 ਸਾਲ ਹੋ ਗਏ ਆ ਭਾਈਆਂ ਦੇ ਸ਼ਵਾਲੇ ਦੇ ਵਿੱਚ ਇਹ ਸੇਵਾ ਲਗਾਤਾਰ ਚੱਲ ਰਹੀ ਹੈ ਐਹੀ ਜਗ੍ਹਾ ਤੇ ਪਹਿਲਾਂ ਇੱਕ ਸੁਬਾ ਹੁੰਦਾ ਸੀ ਕਿ ਸੁਬਾ ਪੰਦੇ ਪੰਦੇ ਉਹਨੂੰ ਬਿਲਡਿੰਗਾਂ ਬਣੀਆਂ ਲੇਕਿਨ ਇਹ ਜਿਹੜਾ ਧੰਮ ਖੰਮ ਹੈ ਮੰਡੀ ਦੇ ਆਰਤੀਆਂ ਦੇ ਵਿੱਚ ਇਹ ਨਹੀਂ ਘਟਿਆ ਤੇ ਹਰ ਸਾਲ ਵੱਧਦਾ ਹੀ ਰਿਹਾ ਤੇ ਵੱਧਦਾ ਹੀ ਰਹੇਗਾ ਮੈਂ ਯੋਥ ਕੋਈ ਇਹਨਾ ਜਾਵਾਂਗਾ ਕਿ ਦਸ਼ਾਂ ਤੋਂ ਦੂਰ ਹੋ ਖੇੜਕੂ ਤੇ ਵਿੱਚ ਆਪਣਾ ਸਮਾਵਧੀਰ ਕਰੋ ਧਰਮ ਦੇ ਕੰਮ ਦੇ ਵਿੱਚ ਜੁੜੋ ਬੋਲੇनाथ ਦਾ ਨਾਮ ਬੜਾ ਬੇਨਤ ਹੈਗਾ ਇਸ ਨਾਮ ਦੀ ਸੇਵਾ ਕਰੋ ਬੰਬੰਬ ਬੋਲੇ ਅਗਰ ਮਾਰੇ ਕਿਰਪਾ ਕਰ ਦੇਗਾ